Sat Sri ਅਕਾਲ ਜੀ, ਮੇਰੇ ਚੈਨਲ Punjabi Toor Family Vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੋ ਗਿਆ 8 ਵੱਜ ਗਏ ਨੇ, ਰਾਤ ਦਾ ਟਾਈਮ ਆ ਤੇ ਰੋਟੀ ਖਾਣ ਦੀ ਤਿਆਰੀ ਸੀਗੀ। ਤੇ ਕਹਿੰਦੇ ਕਬੂਤਰ ਤੇ ਪਹਿਲਾਂ ਹਲਦੀ ਲਾ ਦਿੰਦੇ ਹੈਗੇ, ਹਲਦੀ ਕਾੜ੍ਹੀ ਪਈ ਆ, ਕੱਲ੍ਹ ਵੀ ਲਾਈ ਸੀ, ਤਿੰਨ ਟਾਈਮ ਲਾ ਦਿੰਦੇ ਹੈਗੇ। ਤੇ ਇਹਦਾ ਪੱਖੇ ਵਿੱਚ ਵੱਜ ਕੇ ਖੰਭ ਝੜ ਗਏ ਸੀਗੇ ਤੇ ਹੁਣ ਥੋੜ੍ਹਾ ਠੀਕ ਹੈਗਾ, ਹੁਣ ਐਂ ਤੁਰ ਫਿਰ ਲੈਂਦਾ ਗਾ, ਪਹਿਲਾਂ ਤਾਂ ਬਿਲਕੁਲ ਇੱਕ ਬੈਠਾ ਰਿਹਾ। ਹੁਣ ਜਿਵੇਂ ਆਪਣਾ ਚੋਗਾ ਅਸੀਂ ਪਾ ਦਿੰਦੇ ਹਾਂ ਇਹਨੂੰ ਅੰਦਰ ਚੌਲ, ਤੇ ਖਾ ਲੈਂਦਾ ਵਧੀਆ ਆਰਾਮ ਨਾਲ ਬੈਠ ਕੇ, ਤੇ ਪਾਣੀ ਪੂਣੀ ਪੀ ਲੈਂਦਾ। ਤੇ ਹੁਣ ਠੀਕ ਆ, ਪਹਿਲਾਂ ਨਾਲੋਂ ਫਰਕ ਹੈਗਾ। ਚਲੋ ਫਿਰ ਇਹਨੂੰ ਬਾਹਰ ਕੱਢ ਦਾਂਗੇ, ਜੇ ਬਾਹਰ ਕੱਢਦੇ ਫਿਰ ਬਿੱਲੀ ਆ ਜਾਂਦੀ ਆ, ਫਿਰ ਔਖਾ ਹੋ ਜਾਂਦਾ ਗਾ। ਹੁਣ ਇਹਦੀ ਹਲਦੀ ਲਾ ਦਿੰਦੇ ਹਾਂ। ਤੇ ਮੈਂ ਕਰਨਵੀਰ ਨੂੰ ਕਿਹਾ ਮੈਂ ਫੜ ਲਾ ਰਿਪਨ ਜੋਤ, ਉੱਧਰ ਹਰਮਨ ਗਈ ਹੈਗੀ, ਉਹ ਆਊਗੀ ਲੇਟ। ਤੇ ਮੈਂ ਕਰਨਵੀਰ ਨੂੰ ਕਿਹਾ ਮੈਂ ਹਲਦੀ ਲਾ ਦੇ ਇਹਦੇ ਫੜ ਕੇ ਇਹਨੂੰ। ਚਲੋ ਫਿਰ ਬੈਠ ਜੂ, ਫਿਰ ਇਹ ਸੌਂ ਜਾਂਦਾ ਗਾ। ਨਾ ਤਾਂ ਆਪਣੇ ਬਾਹਰ ਕੱਢਿਆ ਜਾਵੇ, ਫਿਰ ਬਿੱਲੀ ਉਹਦੀ ਨਾਲ ਦੀ ਨਾਲ ਆ ਜਾਂਦੀ ਹੈਗੀ। ਉਹਨੂੰ ਹੁਣ ਪਤਾ ਲੱਗ ਰਿਹਾ ਵੀ ਇੱਥੇ ਕਬੂਤਰ ਬੈਠਾ ਹੈਗਾ, ਉਹਦੀ ਆ ਜਾਂਦੀ। ਬਾਹਰ ਕੱਢ ਦਿੰਦੇ ਥੋੜ੍ਹਾ ਟਾਈਮ ਵੀ, ਫਿਰ ਸਭ ਨੂੰ ਅੰਦਰ ਹੀ ਰੱਖਦੇ ਆਂਗੇ। ਟੋਕਰੀ ਨੀਚੇ ਰੱਖ ਦਿੰਦੇ ਹੈਗੇ ਤੇ ਨਹੀਂ ਟੋਕਰੀ 'ਚ ਬਿਠਾ ਦਿੰਦੇ ਹੈਗੇ। ਹੁਣ ਇਹ ਬਸ ਹੀ ਆਉਂਦਾ ਪਕੜ ਦੇ ਵਿੱਚ ਵੀ, ਇਹਨੂੰ ਐਂ ਲੱਗਦਾ ਮੈਨੂੰ ਫੜਨਾ ਨਾ, ਕਿਉਂਕਿ ਹੁਣ ਮਾੜਾ ਠੀਕ ਹੈਗਾ। 2 ਦਿਨ ਤਾਂ ਇਹੋ ਜਿਹੇ ਵੀ ਬਿਲਕੁਲ ਬੌਂਦਲਿਆ ਰਿਹਾ ਹੈਗਾ।
ਕੋਈ ਦਿਨ ਢੰਗ ਨਾਲ ਪਾ ਦੇ, ਜਿਸ ਵੀ ਤੂੰ ਪਾ ਦੇਗਾ।
ਤੇ ਹਾਂ, ਰਾਤ ਤੁਸੀਂ ਦੇਖਿਆ ਹੋਣਾ, ਪਹਿਲਾਂ ਮੈਂ ਕਬੂਤਰ ਦੀ ਜਿਹੜੀ ਵੀਡੀਓ ਸ਼ੇਅਰ ਕੀਤੀ ਹੈਗੀ, ਤੇ ਹੁਣ ਥੋੜ੍ਹਾ ਠੀਕ ਹੈਗਾ। ਤੇ 2 ਦਿਨ ਹੋ ਗਏ ਉਹਨੂੰ ਏਸੀ 'ਚ ਹੀ ਰੱਖਦੇ ਆ ਕਮਰੇ ਵਿੱਚ, ਜੇ ਬਾਹਰ ਰੱਖ ਦਿੰਦੇ ਆ ਤਾਂ ਨਾਲ ਦੀ ਨਾਲ ਬਿੱਲੀ ਆ ਜਾਂਦੀ ਹੈਗੀ। ਕੱਲ੍ਹ ਥੋੜ੍ਹਾ ਟਾਈਮ ਰੱਖਿਆ ਸੀ, ਬਾਹਰ ਕੱਢਤਾ ਸੀ, ਚੱਲ ਬਾਹਰ ਹਵਾ ਲੱਗ ਜੂਗੀ ਉਹਨੂੰ, ਵੀ ਕੀ ਪਤਾ ਉੱਡ ਜੇ। ਤੇ ਉੱਧਰਲੀ ਮੰਮੀ ਆ ਰਹੀ ਸੀ ਤੇ ਦੋਨੇ ਮੰਮੀ ਉਰੇ ਬੈਠੇ ਸੀ ਇੱਥੇ ਬਾਹਰ, ਉਹਨਾਂ ਦੇ ਮੰਜੇ ਨੀਚੋਂ ਦੀ ਬਿੱਲੀ ਆ ਗਈ ਤੇ ਉਹਨਾਂ ਨੇ ਰੌਲਾ ਪਾਤਾ। ਫਿਰ ਇਹਨਾਂ ਨੇ ਦੁਬਾਰਾ ਅੰਦਰ ਰੱਖਤਾ, ਕਿਉਂਕਿ ਫਿਰ ਜੋਤ ਬਹੁਤ ਲੜਾਈ ਕਰੂਗੀ ਜੇ ਕਈ ਵਾਰ ਬਿੱਲੀ ਖਾ ਗਈ ਨਾ, ਫਿਰ ਉਹਨੇ ਬਹੁਤ ਜ਼ਿਆਦਾ ਤੰਗ ਕਰੂਗੀ, ਕਿਉਂਕਿ ਤੁਸੀਂ ਨੇ ਗੌਰ ਨਹੀਂ ਰੱਖੀ ਹੈਗੀ ਵੀ ਮੇਰਾ ਕਬੂਤਰ ਬਿੱਲੀ ਨੂੰ ਖਵਾਤਾ। ਤੇ ਉਹਨੂੰ ਬਹੁਤ ਜ਼ਿਆਦਾ ਪਸ਼ੂ ਪੰਛੀਆਂ ਨਾਲ ਲਗਾਵ ਕਿਸੇ ਨੂੰ ਹੁੰਦਾ ਨਾ, ਬਹੁਤ ਜ਼ਿਆਦਾ ਉਹਨੂੰ ਰਹਿੰਦਾ। ਤੇ ਉਹਨੂੰ ਡੇਲੀ ਕੁੱਤਿਆਂ ਨੂੰ, ਕਤੂਰਿਆਂ ਨੂੰ, ਛੋਟੇ ਨੂੰ ਰੋਟੀ ਪਾ ਕੇ ਆਉਣੀ। ਤੇ ਬਲੂੰਗੜੇ ਨਿੱਕੇ ਨਿੱਕੇ ਆਪਣੇ, ਬਿੱਲੀ ਸੂਈ ਹੋਈ ਆ, ਤੇ ਉਹਨਾਂ ਨੂੰ ਰੋਟੀ ਪਾਉਣੀ, ਉਹਨੂੰ ਬਹੁਤ ਜ਼ਿਆਦਾ ਇਹਨਾਂ ਗੱਲਾਂ ਦਾ ਧਿਆਨ ਰਹਿੰਦਾ। ਉਹ ਸਾਰਾ ਕੁਛ ਭੁੱਲ ਜੂਗੀ, ਪਰ ਪਸ਼ੂ ਪੰਛੀਆਂ ਨੂੰ ਦਾਣਾ ਚੋਗਾ ਪਕਾਉਣਾ, ਉਹ ਇਹ ਕੰਮ ਜਮੀ ਨਹੀਂ ਭੁੱਲਦੀ ਹੈਗੀ। ਉਹਨੂੰ ਇਹ ਗੱਲ ਦੀ ਜਮੀ ਘੋਲ ਨਹੀਂ ਹੈਗੀ। ਰੋਟੀ ਪਾ ਕੇ ਆਉਣੀ ਡੇਲੀ ਉਹਦੀ ਰੂਟੀਨ ਆ, ਕਤੂਰੇ ਨੂੰ ਰੋਟੀ ਪਾ ਕੇ ਆਉਣੀ। ਤੇ ਹੁਣ ਬਿੱਲੀ ਕੱਲ੍ਹ ਬਲੂੰਗੜੇ ਲੈ ਕੇ ਆ ਗਏ ਤੇ ਉਹਨੂੰ ਰੋਟੀ ਪਾਉਣੀ। ਕੱਲ੍ਹ ਮੰਮੀ ਹੱਸਦੀ ਵੱਡੀ ਵੀ ਤੁਹਾਡੇ ਤਾਂ ਖਾਸੀ ਲਾਣਾ ਵਾਣਾ ਗਾ ਪਸ਼ੂ ਪੰਛੀਆਂ ਦਾ, ਕਹਿੰਦੀ ਕਿੰਨੇ ਇਕੱਠੇ ਕਰਕੇ ਨੇ। ਤੇ ਕੱਲ੍ਹ ਦੇ ਪਿਓ ਧੀ ਲੱਗੇ ਹੋਏ ਨੇ ਤੇ ਹਲਦੀ ਪਾਤੀ ਉਹਦੇ ਖੰਭਾਂ ਦੇ ਵਿੱਚ, ਵੀ ਜ਼ਖਮ ਥੋੜ੍ਹਾ ਜਿਹਾ ਠੀਕ ਆ ਹੁਣ। ਮੈਂ ਹਲਦੀ ਕੱਢ ਕੇ ਦੇ ਦਿੱਤੀ ਸੀ, ਮੈਂ ਹਲਦੀ ਕੱਢ ਕੇ ਪਾ ਦਿਓ ਇਹਦੀ ਵੀ ਠੀਕ ਹੋ ਜੂ, ਮੈਨੂੰ ਫਰਕ ਪੈ ਗਿਆ ਨਾ। ਚੱਲ ਇਹਨੇ ਥੋੜ੍ਹੀ ਜਿਹੀ ਮਿਹਨਤ ਨਾਲ ਜੇ ਕੋਈ ਪੰਛੀ ਆ ਉੱਡ ਜੂਗਾ ਤਾਂ ਬਹੁਤ ਵਧੀਆ ਹੈਗਾ। ਤੇ ਉਹਨਾਂ ਨੂੰ ਕਿਹੜਾ ਵਿਚਾਰਿਆਂ ਨੇ ਨਾ ਆਪ ਕੋਈ ਟਰੀਟਮੈਂਟ ਕਰਨਾ ਆਪਣਾ ਜਾਂ ਕੋਈ ਉਹ ਕਰ ਸਕਦੇ ਨੇ, ਪੁੱਛ ਸਕਦੀ ਹੈ ਲੈ ਜੂ ਫੜ ਕੇ ਜਾਂ ਕੁੱਤਾ ਕੋਈ, ਕਿਉਂਕਿ ਹੁਣ ਉਹ ਖੜਦਾ ਨਹੀਂ ਹੈਗਾ ਤੇ ਟੋਕਰੇ ਨੀਚੇ ਹਰ ਟਾਈਮ ਰਹਿੰਦਾ ਨਹੀਂ ਹੈਗਾ। ਲਓ ਜੀ, ਮੈਂ ਝਾੜੂ ਸਾਰੇ ਲਗਾ ਦਿੱਤਾ, ਡਸਟਿੰਗ ਸਾਰੀ ਕਰ ਦਿੱਤੀ ਹੈਗੀ ਤੇ ਬਸ ਪੋਚਾ ਲਗਾਉਣਾ ਰਹਿੰਦਾ। ਪੋਚਾ ਲਗਾਉਣ 'ਤੇ ਕਿਉਂਕਿ ਟਾਈਮ ਲੱਗੂਗਾ, ਕਬੂਤਰ ਕਰਕੇ ਖੰਭ ਖੁੰਭ ਜਿਹੇ ਇੱਧਰ ਉੱਧਰ ਤੇ ਬਿੱਠ ਬੁੱਠ ਕਰਤੀ ਕਿਤੇ ਉਹਨੇ, ਬਸ ਫਿਰ ਚੰਗੀ ਤਰ੍ਹਾਂ ਅੱਜ ਬੈਠ ਕੇ ਪੋਚਾ ਲਾ ਦਿੰਦੀ ਹਾਂ। ਕਈ ਵਾਰ ਵੈਂਪਰ ਨਾਲ ਵੀ ਲਾਉਣੀ ਜਲਦੀ ਹੁੰਦੀ ਆ। ਜੇ ਮੈਂ ਚੰਗੀ ਤਰ੍ਹਾਂ ਝਾੜੂ ਲਾਇਆ ਫਿਰ ਨਾ, ਹੁਣ ਕਬੂਤਰ ਬਾਹਰੇ ਟੋਕਰੀ 'ਚ ਬੰਨ੍ਹ ਕੇ ਉੱਪਰ ਤੇ ਸ਼ੈੱਡ ਦੇ ਨੀਚੇ ਉੱਥੇ ਟੰਗ ਦਿੱਤਾ ਹੈਗਾ, ਉੱਥੇ ਬੈਠਾ ਰਹੂਗਾ। ਤੇ ਫਰਨੀਚਰ 'ਤੇ ਮੈਂ ਸਾਰੇ ਝਾੜੂ ਲਗਾਉਣ ਲੱਗੇ, ਉਹਦੀ ਨਾਲ ਦੀ ਨਾਲ ਕੱਪੜਾ ਮਾਰਦਾ ਸੀ, ਡਸਟਿੰਗ ਕਰਤੀ ਸੀ ਇਹ, ਕਿਉਂਕਿ ਪੋਲਿਸ਼ ਵਾਲੀ ਫਰਨੀਚਰ 'ਤੇ ਤਾਂ ਨਾਲ ਦੀ ਨਾਲ ਡੇਲੀ ਹੀ ਮਾਰਨੀ ਪੈਂਦਾ ਕੱਪੜਾ, ਨਹੀਂ ਤਾਂ ਬਹੁਤ ਜ਼ਿਆਦਾ ਜਿਹੜੀ ਧੂੜ ਜਿਹੀ ਚਮਕਣ ਲੱਗ ਜਾਂਦੀ ਹੈਗੀ। ਇੱਕ ਰੰਗ ਥੋੜ੍ਹਾ ਡਾਰਕ ਆ ਤੇ ਕੁਛ ਪੋਲਿਸ਼ 'ਤੇ ਬਹੁਤ ਜ਼ਿਆਦਾ ਛੇਤੀ ਜਿਹੜੀ ਧੂੜ ਮਿੱਟੀ ਹੈਗੀ ਉਹ ਚਮਕਦੀ ਹੈਗੀ। ਤੇ ਫਿਰ ਪੋਚਾ ਲਾਉਣਾ ਸੌਖਾ ਹੋ ਜਾਂਦਾ, ਨਾਲ ਦੀ ਸਾਰਾ ਕੰਮ ਉਹਦੇ ਕਰਤਾ ਸੀ ਝਾੜੂ ਲਾਉਣ ਲੱਗੇ। ਚੰਗੀ ਤਰ੍ਹਾਂ ਮੈਂ ਪੋਚਾ ਲਾ ਦਾਂ। ਤੇ ਉੱਧਰ ਮੈਂ ਲਾਈ ਸੀ ਰਸੋਈ ਕਣੀ ਸਾਫ਼ ਕਰੀ ਸਾਰਾ, ਬਸ ਇੱਧਰ ਰਹਿ ਸੀ ਪੋਚਾ ਲਾਉਣਾ, ਝਾੜੂ ਵਗੈਰਾ ਸਾਰਾ ਲਾ ਦਿੱਤਾ ਗਾ। ਤੇ ਅੱਜ ਮੈਨੂੰ ਮੱਝਾਂ 'ਚ ਕਾਫੀ ਟਾਈਮ ਲੱਗ ਗਿਆ। ਚੰਗੀ ਤਰ੍ਹਾਂ ਪਸ਼ੂ ਨਵਾਉਣ ਲੱਗ ਗਈ, ਕਿਉਂਕਿ ਕੱਲ੍ਹ ਸ਼ਾਮ ਨੂੰ ਮੇਰੇ ਤੋਂ ਨਵਾਏ ਨਹੀਂ ਗਏ, ਇਹਨੇ ਫਿਰ ਜਲਦੀ ਖੇਤ ਜਾਣਾ ਸੀਗਾ। ਫਿਰ ਨਹੀਂ ਕੱਖ ਵੱਢਣ ਨੂੰ ਟਾਈਮ ਹੋ ਜਾਂਦਾ ਜ਼ਿਆਦਾ ਲੇਟ, ਧੁੱਪ ਚੜ੍ਹ ਜਾਂਦੀ ਹੈ ਜ਼ਿਆਦਾ। ਮੱਝਾਂ ਨਵਾਉਣ ਲੱਗ ਗਈ, ਮੈਂ ਵੀ ਲੇਟ ਹੋ ਗਈ, 9:30 ਵੱਜ ਗਏ। ਲਓ ਜੀ, ਮੈਂ ਇੱਧਰ ਬੁਟੀਕ ਵਾਲੇ ਕਮਰੇ ਵਿੱਚ ਕਰਦਾ ਜਿਹੜੇ ਸੂਟ ਨੇ ਨਾਲ ਤਾਂ ਇੰਟਰਲੋਕ ਕਰਨ ਵਾਲੇ ਉਹ ਲਿਫਾਫੇ 'ਚ ਪਾ ਕੇ ਰੱਖਦਾ। ਤੇ ਮੇਰੇ ਲਈ ਇੰਟਰਲੋਕ ਵਾਲੀ ਮਸ਼ੀਨ ਹੈ ਨਹੀਂ ਹਜੇ, ਸੋ ਮੈਨੂੰ ਟਾਈਮ ਵੀ ਨਹੀਂ ਹੁੰਦਾ ਫਿਰ ਇੰਟਰਲੋਕ ਕਰਨ ਦਾ ਇੰਨਾ। ਤੇ ਆਪਣੇ ਲਈ ਟੇਲਰ ਹੈਗਾ, ਮੈਂ ਉਹਨਾਂ ਤੋਂ ਕਰਵਾ ਲੈਣੀ ਹੁੰਦੀ ਹੈਗੀ ਤੇ ਇੰਟਰਲੋਕ ਉਹਨਾਂ ਤੋਂ ਕਰਵਾ ਲੈਣੀ ਹੈਗੀ। ਫਿਰ ਜੇ ਐਵੇਂ ਮਸ਼ੀਨ 'ਤੇ ਫਿਰ ਮੈਨੂੰ ਟਾਈਮ ਲੱਗਿਆ ਕਰੂ ਇੰਟਰਲੋਕ ਕਰਨ ਦਾ। ਤੇ ਜਦੋਂ ਜੋਤ ਥੋੜ੍ਹੀ ਜਿਹੀ ਹੋ ਗਈ ਫਿਰ ਹੈਲਪ ਕਰਨ ਲੱਗ ਗਈ, ਫਿਰ ਜੋਤ ਕਰ ਦਿਆ ਕਰੂ ਇੰਟਰਲੋਕ ਦਾ, ਕਿਉਂਕਿ ਇੰਨਾ ਔਖਾ ਕੰਮ ਨਹੀਂ ਹੈਗਾ। ਤੇ ਸਾਰੇ ਕੱਪੜੇ ਜਿਹੜੇ ਤਰਪਾਈ ਕਰਨ ਵਾਲੇ ਦੇਣੇ ਨੇ ਕਮੀਜ਼ ਜਾਂ ਇੰਟਰਲੋਕ ਕਰਨ ਵਾਲੇ, ਉਹ ਮੈਂ ਲਿਫਾਫੇ 'ਚ ਪਾ ਕੇ ਰੱਖ ਦਿੱਤੇ ਨੇ ਸਾਰੇ। ਫਿਰ ਜੋਤ ਜੀ ਸਕੂਲੋਂ ਆਊਗੀ, ਆ ਕੇ ਫਿਰ ਫੜਾ ਆਊਗੀ। ਤੇ ਸੂਟ ਫੜ ਕੇ ਲਿਆਉਣ ਦੀ ਤਰਪਾਈ ਵਾਲੇ ਤੇ ਫੜਾਉਣ ਦੀ ਜ਼ਿੰਮੇਵਾਰੀ ਉਸੇ ਦੀ, ਆਪੇ ਲਿਆਉਂਦੀ ਤੇ ਫੜਾ ਆਉਂਦੀ ਹੈਗੀ।
ਜਿਹੜੇ ਤਰਪਾਈ ਕਰਦੇ ਨੇ ਮਾਸੀ ਬਹੁਤ ਵਧੀਆ ਨੇ, ਬਹੁਤ ਛੇਤੀ ਕਰਕੇ ਦੇ ਦਿੰਦੇ ਨੇਗੇ। ਤੇ ਬਸ ਮੈਂ ਜਿਵੇਂ ਹੁਣ ਫੜਾ ਦੀ, 2 ਘੰਟੇ ਵਿੱਚ ਫੜਾ ਦਿੰਦੇ ਨੇ। ਤਰਪਾਈ ਬਹੁਤ ਵਧੀਆ ਕਰਦੇ ਨੇਗੇ ਤੇ ਨਾਲੇ ਜਲਦੀ ਫੜਾ ਦਿੰਦੇ ਨੇ ਤੇ ਆਪ ਹੀ ਫੜਾ ਦਿੰਦੇ ਨੇ ਕਈ ਵਾਰ ਉਹ। ਤੇ ਜੋਤ ਫੜਾ ਫੜਾ ਆਉਂਦੀ ਹੁੰਦੀ ਹੈ ਤੇ ਫੜਾ ਫਿਰ ਆਪ ਹੀ ਜਾਣਗੇ ਉਹ। ਅੱਜ ਸਾਰਾ ਇੱਧਰ ਵੀ ਮੈਂ ਮੈਟ ਮੂਟ ਨੀਚੇ ਚੱਕ ਦਿੱਤਾ ਗਾ ਤੇ ਜਿਹੜਾ ਨੀਚੇ ਗਲੀਚਾ ਵਿਛਾਇਆ ਹੋਇਆ ਉਹ ਵੀ ਚੱਕ ਕੇ ਚੰਗੀ ਤਰ੍ਹਾਂ ਪੋਚਾ ਲਾਤਾ, ਕਿਉਂਕਿ ਫਿਰ ਜੇ ਅਚਾਰ ਪੈਣ ਲੱਗ ਗਿਆ ਫਿਰ ਮੈਨੂੰ ਟਾਈਮ ਨਹੀਂ ਲੱਗਣਾ ਹੈਗਾ। ਤੇ ਅੱਜ ਸਾਰਾ ਚੰਗੀ ਤਰ੍ਹਾਂ ਪੋਚਾ ਲਾ ਦਿੰਦੀ ਹੈਗੀ ਬੈਠ ਕੇ। ਤੇ ਸਲਾਬ ਜਿਹੀ ਕਰਕੇ ਫਿਰ ਉਹ ਧੁੱਪ ਲਗਾ ਦੂੰਗੀ ਅੱਜ ਸਾਰੇ ਨੂੰ। ਜਿਹੜੇ ਨੀਚੇ ਮੈਟ ਵਿਛਾਏ ਹੁੰਦੇ ਨੇਗੇ, ਉਹ ਧੁੱਪ ਲੱਗ ਜੂਗੀ ਚੰਗੀ ਤਰ੍ਹਾਂ। ਸਲਾਬ ਜਿਹੀ ਹੋ ਜਾਂਦੀ, ਮੌਸਮ ਸਲਾਬਾ ਜਿਹਾ ਹੋ ਰਿਹਾ। ਇਹ ਹੈਂਗਰ ਵੀ ਹੋਰ ਲੈ ਕੇ ਆਉਣਾ ਨੇਗੇ, ਉਹ ਕਿਹੜੇ ਮੈਚਿੰਗ ਸੂਟ ਹੁੰਦੇ ਨੇ, ਫਿਰ ਮੈਂ ਹੈਂਗਰ 'ਚ ਪਾ ਕੇ ਟੰਗ ਦਿੰਦੀ ਹਾਂ। ਤੇ ਇਹਨਾਂ ਤਾਂ ਕਸਟਮਰ ਨੂੰ ਦਿਖਾਉਣੇ ਸੌਖੇ ਹੋ ਜਾਂਦੇ ਨੇਗੇ ਤੇ ਨਾਲੇ ਵਧੀਆ ਲੱਗਦੇ ਨੇਗੇ। ਮੈਂ ਲੱਗ ਰਹੀ ਸੀ ਸੂਟ ਸਿਲਾਈ ਕਰਨ, ਕਲੀਆਂ ਪਾ ਕੇ ਲੈਸ ਲਾਈ ਹੈਗੀ। ਬਸ ਇੱਕ ਸਾਈਡ ਰਹਿ ਗਿਆ। ਤੇ ਲਓ ਜੀ, ਉਸ ਤੋਂ ਬਾਅਦ ਟਾਈਮ ਹੀ ਨਹੀਂ ਲੱਗਿਆ ਹੈਗਾ ਵਲੌਗ the and ਕਰਨ ਦਾ, ਕਿਉਂਕਿ ਫਿਰ ਪੀਣਾ ਕਰਿਆ ਤੇ ਫੀਡ ਵਾਸਤੇ ਕਣਕ ਦੇ ਕੱਟੇ ਭਰੇ, ਦਾਣੇ ਵਾਸਤੇ ਕਣਕ ਦੇ ਕੱਟੇ ਭਰੇ। ਤੇ ਫਿਰ ਮੈਨੂੰ ਐਂ ਹੋ ਗਿਆ ਵੀ ਸਟੋਰ ਵੀ ਚੰਗੀ ਤਰ੍ਹਾਂ ਸਾਫ਼ ਕਰਦਾ ਤੇ ਪੋਚਾ ਪੂਚਾ ਲਾਤਾ। ਤੇ ਗਰਮੀ 'ਚ ਠੀਕ ਸੀ, ਮੌਸਮ ਵਧੀਆ ਸੀ, ਬੱਦਲਵਾਈ ਜਿਹੀ ਹੋ ਰਹੀ ਸੀ ਸਵੇਰ ਦੀ। ਤੇ ਬਸ ਐਵੇਂ ਕਰਦੇ ਕਰਦੇ ਟਾਈਮ ਲੱਗ ਗਿਆ ਫਿਰ। ਤੇ ਇੰਨੇ ਨੂੰ ਹਜੇ ਕੰਮ ਨਹਾਈ ਵੀ ਨਹੀਂ ਹੈਗੀ ਸੀ ਮੈਂ, 1:30 ਵੱਜ ਰਿਹਾ ਸੀ, 1, 1:30। ਤੇ ਫਿਰ ਕਸਟਮਰ ਆ ਗਿਆ ਤੇ ਉਹਨਾਂ ਦਾ ਕਾਫੀ ਜਿਹੜੇ ਸੂਟ ਲੈਣੇ ਸੀਗੇ, 10-12 ਸੂਟ ਲੈਣੇ ਸੀ ਉਹਨਾਂ ਨੇ। ਤੇ ਫਿਰ ਉਹਨਾਂ ਨੂੰ ਸੂਟ ਪਸੰਦ ਕਰਾਉਣ 'ਤੇ ਬਹੁਤ ਟਾਈਮ ਲੱਗ ਗਿਆ। ਉਸ ਤੋਂ ਬਾਅਦ ਬੱਚੇ ਆ ਗਏ ਤੇ ਹੁਣ ਮੈਂ ਹੋਈ ਸੀ ਫਰੀ। ਤੇ ਫਿਰ ਕਿਸੇ ਦਾ ਨਾ ਪੇਮੈਂਟ ਦਾ ਹਿਸਾਬ ਕਿਤਾਬ ਸੀਗਾ ਤੇ ਕਿਸੇ ਪਹਿਲਾਂ ਮੈਂ ਵਲੌਗ ਐਂਡ ਕਰਦੀ ਸੀ, ਇਹਨਾਂ ਨੂੰ ਹਰਿਆਣੇ ਤੋਂ ਭੈਣ ਨੇਗੇ, ਉਹ ਸਾਡੇ ਤੋਂ ਕੱਪੜੇ ਲੈਂਦੇ ਹੁੰਦੇ ਨੇ, ਪਹਿਲਾਂ ਵੀ ਪਿਛਲੇ ਸਾਲ ਵੀ ਕੱਪੜੇ ਮੰਗਾਏ ਸੀ। ਤੇ ਹੁਣ ਉਹ ਕਹਿੰਦੇ ਅਸੀਂ ਪਟਿਆਲੇ ਵੱਲ ਜਾਣਾ ਗਾ ਤੇ ਅਸੀਂ ਕੱਪੜੇ ਲੈਣ ਆਉਣਾ ਗਾ ਮੰਗਲਵਾਰ ਤੱਕ, ਵੀ ਤੁਸੀਂ ਘਰੇ ਹੈਗੇ ਜਾਂ ਨਾ ਹੈਗੇ ਸਾਨੂੰ ਦੱਸ ਦਿਓ ਹੁਣ, ਤੇ ਫਿਰ ਅਸੀਂ ਇੰਨੀ ਦੂਰੋਂ ਆਵਾਂਗੇ ਤੇ ਫਿਰ ਉਹ ਸੂਟ ਲੈ ਕੇ ਜਾਣਗੇ ਆਪਣੇ ਤੋਂ। ਤੇ ਹੈ ਨਾ, ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਤੁਸੀਂ ਮੇਰਾ ਦੂਸਰਾ ਚੈਨਲ ਤੂਰ ਬੁਟੀਕ ਤੁੰਗਾ, ਸੋਹਣੇ ਸੋਹਣੇ ਸੂਟ ਲੈਣੇ ਤਾਂ ਉਸ ਚੈਨਲ ਵੀ ਸਬਸਕ੍ਰਾਈਬ ਕਰ ਸਕਦੇ ਹੋਗੇ ਤੇ ਸਾਡੇ ਕੋਲ ਸੋਹਣੇ ਸੋਹਣੇ ਸੂਟ ਤੁਸੀਂ ਮੰਗਾ ਸਕਦੇ ਹੋਗੇ। ਤੇ ਆਪਣੇ ਰੇਟ ਜਿਹੜੇ ਬਹੁਤ ਹੀ ਠੀਕ ਨੇਗੇ ਬੁਟੀਕਾਂ ਦੇ ਨਾਲ, ਤੁਸੀਂ ਸੂਟ ਮੰਗਾ ਸਕਦੇ ਹੋ, ਪ੍ਰਿੰਟ ਸੂਟ ਮੰਗਾ ਸਕਦੇ ਹੋ, ਸੂਟ ਵਰਕ ਵੀ ਕਰਵਾ ਸਕਦੇ ਹੋ। ਔਰ ਤੁਸੀਂ ਮੇਰੇ ਚੈਨਲ ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤੁਸੀਂ ਇੰਨਾ ਵਧੀਆ ਚੈਨਲ ਨੂੰ ਸਪੋਰਟ ਦੇ ਰਹੇ ਹੋ ਤੇ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਤੇ ਮੇਰੇ ਦੂਸਰੇ ਚੈਨਲ ਪਲੀਜ਼ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਕਰਦੇ ਆਪਾਂ ਇੱਥੇ ਐਂਡ। ਬਾਏ, ਕੱਲ੍ਹ ਨੂੰ ਮਿਲਦੇ ਆਪਾਂ ਨਵੀਂ ਵਲੌਗ ਦੇ ਨਾਲ, ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ sat sari akal ਜੀ ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਬਾਏ।